ਤੇ ਨਸ਼ੇ ਦਾ ਵੀ ਵਾਸ ਹੁੰਦਾ ਹੈ। ਤੇ ਇਸ ਤਰ੍ਹਾਂ ਜੇ ਧਰਤੀ ਬਚਾਉਣੀ ਹੈ ਤਾਂ ਰੁੱਖ ਬਚਾਉਣੇ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਹੜ੍ਹ ਆਉਂਦੇ ਨੇ ਤਾਂ ਇਹ ਵੀ ਜਿਹੜੀ ਮਿੱਟੀ ਦੇ ਬਹਾਵ ਨੂੰ ਰੋਕਦੇ ਨੇ, ਇੱਕ ਬੰਨ੍ਹ ਦਾ ਕੰਮ ਕਰਦੇ ਨੇ।
ਮੈਂਬਰ ਸਾਹਿਬਾਨ, ਜਿਨ੍ਹਾਂ ਦੇ ਵਿੱਚੋਂ ਸਾਡੇ ਭਰਾ ਬਾਬਾ ਜੀ, ਸਰਦਾਰ ਨਿਰਮਲ ਸਿੰਘ ਜੀ ਨਿੰਮਾ ਜੀ ਔਰ ਦਰਜਾ ਬਦਰਜਾ ਸਭ ਅਹੁਦੇਦਾਰ, ਸਾਡੇ ਸਤਿਕਾਰਯੋਗ ਸਰਦਾਰ ਪੁਸ਼ਕਰ ਰਾਜ ਸਿੰਘ ਜੀ ਰਾਜ ਐਗਰੋ, ਜੋ ਇੰਡਸਟਰੀ ਦੇ ਬਹੁਤ ਅੱਛੇ ਬਿਜ਼ਨਸਮੈਨ, ਸਾਡੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਨ। ਉਹਨਾਂ ਨਾਲ ਸਰਦਾਰ ਸੁਖਮਨਜੀਤ ਸਿੰਘ ਜੀ ਕੌਂਸਲਰ, ਸ਼੍ਰੀ ਹੰਸਰਾਜ ਜੀ ਵਿਰਾਨੀ ਸ਼ਿਵ ਕਾਵੜ ਸੰਘ ਦੇ ਪ੍ਰੈਜ਼ੀਡੈਂਟ ਔਰ ਸਾਡੇ ਸਤਿਕਾਰਯੋਗ ਮਾਤਾ ਜੀ, ਸਾਹਮਣੇ ਬੈਠੇ ਆਪ ਪਤਵੰਤੇ ਸੱਜਣ, ਸਾਡੇ ਵਿਜ ਸਾਹਿਬ, ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2025, ਉਸ ਨੂੰ ਅੱਗੇ ਲਿਜਾਂਦੇ ਹੋਏ ਵਾਤਾਵਰਣ ਨੂੰ ਸਵੱਛਤਾ ਦੇਣ ਲਈ ਅੱਛੇ ਤਰੀਕੇ ਨਾਲ ਜੋ ਇਹ ਬੂਟੇ ਲਗਾ ਕੇ ਹਰਿਆਲੀ ਦਾ ਰੂਪ ਦੇ ਕੇ ਪਰਿਆਵਰਨ ਨੂੰ ਠੀਕ ਕਰਨ ਲਈ ਇਹ ਜੋ ਉਪਰਾਲਾ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਹੈ, ਇਸ ਉਪਰਾਲੇ ਨੂੰ ਅੱਗੇ ਲਿਜਾਂਦੇ ਜੋ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਦੇ ਮੈਂਬਰ ਹਨ, ਮੈਂ ਇਹਨਾਂ ਨੂੰ ਇਸਕੌਨ ਖੰਨਾ ਵੱਲੋਂ, ਸਾਡੀ ਇਸ ਮੁਹੱਲੇ ਦੀ ਸੰਸਥਾ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਮੰਦਿਰ ਦੀ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਸੰਗਤ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਅੱਜ ਦੇ ਦਿਨ ਤੇ ਵਧਾਈ ਦੇਣਾ ਔਰ ਗੁਰੂ ਸਾਹਿਬ ਅੱਗੇ ਇਹ ਵੀ ਅਰਦਾਸ ਕਰਦੇ ਹਾਂ ਕਿ ਇਹ ਜੋ ਸੇਵਾ ਸੁਸਾਇਟੀ ਲਈ, ਸਮਾਜ ਲਈ ਕਰ ਰਹੇ ਹਨ, ਇਸੇ ਤਰ੍ਹਾਂ ਦਿਨ ਦੁਗਣੀ ਰਾਤ ਚੌਗੁਣੀ ਇਹਨਾਂ ਨੂੰ ਸੇਵਾ ਕਰਨ ਦਾ ਬਲ ਮਿਲੇ ਔਰ ਸਮਾਜ ਦੇ ਵਿੱਚ
ਅੱਜ
ਰੁੱਖ ਲਗਾਓ, ਧਰਤੀ ਬਚਾਓ। ਦੇਖੋ, ਰੁੱਖ ਵੀ ਲਗਾਉਂਦੇ ਨੇ ਤੇ ਧਰਤੀ ਵੀ ਬਚਾਉਂਦੇ ਨੇ। ਕਹਿੰਦੇ ਜੇ ਧਰਤੀ ਹੈ ਤਾਂ ਰੁੱਖ ਹੈ, ਜੇ ਰੁੱਖ ਹੈ ਤਾਂ ਧਰਤੀ ਹੈ, ਜੇ ਰੁੱਖ ਹੈ ਤਾਂ ਮਨੁੱਖ ਹੈ, ਜੇ ਮਨੁੱਖ ਹੈ ਤਾਂ ਕੁੱਖ ਹੈ, ਜੇ ਕੁੱਖ ਹੈ ਤਾਂ ਅਸੀਂ ਸਾਰੇ। ਜਿੱਥੇ ਆਪਾਂ ਨੇ ਧਰਤੀ ਬਚਾਉਣੀ ਹੈ, ਰੁੱਖ ਬਚਾਉਣਾ ਹੈ, ਉੱਥੇ ਕੁੱਖ ਵੀ, ਨਿੰਮਾ ਜੀ, ਇਹ ਵੀ ਆਪਣੇ ਬਚਾਉਣਾ ਜਿਹੜਾ ਹੈ, ਕਿਉਂਕਿ ਇੱਕ ਉਹ ਸਮਾਂ ਆਇਆ ਸੀ ਜਦੋਂ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਦਿੱਤਾ ਜਾਂਦਾ ਸੀ। ਧੀਆਂ ਜਿਹੜੀਆਂ ਜਨਮ ਦਿੰਦੀਆਂ ਨੇ, ਇਨਸਾਨ ਨੂੰ ਜਨਮ ਦਿੰਦੀਆਂ ਨੇ, ਪਰ ਬੜੀਆਂ ਸੰਸਥਾਵਾਂ ਉੱਠੀਆਂ ਕੁੱਖ ਨੂੰ ਬਚਾਉਣ ਵਾਸਤੇ। ਆਪਰੇਸ਼ਨ ਜਿਹੜੀ ਹੈ ਹੁਣ ਕਾਫੀ ਹੱਦ ਤੱਕ ਘੱਟ ਹੋ ਗਈ। ਨਿੰਮਾ ਜੀ ਤੇ ਉਹਨਾਂ ਦੀ ਪੂਰੀ ਟੀਮ ਦਾ ਜੋ ਉਪਰਾਲਾ ਅਸੀਂ ਅਕਸਰ ਦੇਖਦੇ ਰਹਿੰਦੇ ਹਾਂ, ਲੱਗੇ ਹੀ ਰਹਿੰਦੇ ਨੇ ਨਿੰਮਾ ਜੀ ਤੇ ਉਹਨਾਂ ਦੀ ਪੂਰੀ ਟੀਮ ਰੁੱਖ ਲਗਾਉਣ ਵਾਸਤੇ। ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਹੈ, ਚਾਹੇ ਉਹ ਬਾਬਾ ਗਣਪਤੀ ਸੇਵਾ ਸੰਘ ਦਾ ਸਮਾਗਮ ਹੋਵੇ, ਚਾਹੇ ਸ਼੍ਰੀ ਸ਼ਿਵ ਕਾਵੜ ਸੇਵਾ ਸੰਘ ਦਾ ਸਮਾਗਮ ਹੋਵੇ। ਅਸੀਂ ਤਾਂ ਇਹਨੂੰ ਸਨਮਾਨਿਤ ਕੀ ਕਰਨਾ ਹੁੰਦਾ ਹੈ, ਖੁਦ ਸਨਮਾਨਿਤ ਕਰਦੇ ਹਾਂ। ਪੁਸ਼ਕਰ ਰਾਜ ਜੀ, ਇਹ ਖੁਦ ਆਉਂਦੇ ਨੇ, ਪੇੜ ਪੌਦੇ ਲੈ ਕੇ ਇਹਨਾਂ ਦਾ ਫੋਨ ਆ ਜਾਂਦਾ ਕਿ ਅਸੀਂ ਤੁਹਾਨੂੰ ਸਨਮਾਨਿਤ ਕਰਨਾ ਹੈ ਤੁਲਸੀ ਦੇ ਬੂਟੇ ਲੈ ਕੇ। ਇੱਕ ਬਹੁਤ ਬੜੀ ਸੋਚ ਹੈ ਇਹ ਕਿ ਜਿੱਥੇ ਧਾਰਮਿਕ ਸਮਾਗਮ ਚੱਲਦੇ ਆ, ਉੱਥੇ ਜਾ ਕੇ ਆਪਾਂ ਬੂਟੇ ਦਈਏ। ਜਿਹੜੇ ਲੋਕ ਧਰਮ ਨਾਲ ਜੁੜੇ ਹੋਏ ਨੇ, ਬੂਟਿਆਂ ਦੀ ਰੱਖਿਆ ਵੀ ਉਹੀ ਕਰ ਸਕਦੇ ਨੇ। ਸਾਡੇ ਵਿੱਚ ਡੈਸ਼ ਦੇ ਉੱਪਰ ਸਾਹਮਣੇ ਬੈਠੇ ਨੇ ਪੁਸ਼ਕਰ ਰਾਜ ਜੀ। ਜੇਕਰ ਐਸੇ ਦਾਨੀ ਸੱਜਣ ਨਾ ਹੋਣ, ਕੰਮ ਫੇਰ ਵੀ ਨਹੀਂ ਚੱਲਦੇ। ਸੰਟੂ ਜੀ ਬੈਠੇ ਆ ਔਰ ਸਾਡੇ ਹੰਸਰਾਜ ਜੀ ਬਰਾਨੀ। ਦੋਸਤੋ, ਹੰਸਰਾਜ ਜੀ ਬਰਾਨੀ ਜਿਵੇਂ ਨਿੰਮਾ ਜੀ ਹੋਣੀ ਲੱਗੇ ਹੋਏ ਨੇ ਨਾ, ਇੱਕ ਨੇ ਇਹ ਵੀ ਲਗਾਤਾਰ ਉਪਰਾਲੇ ਕਰ ਰਹੇ ਨੇ ਕਾਵੜੀਆਂ ਵਾਸਤੇ, ਉਹਨਾਂ ਦੀ ਸੇਵਾ, ਮਾਂ ਅੰਨਪੂਰਨਾ ਰਸੋਈ, ਸ਼੍ਰੀ ਸ਼ਿਵ ਕਾਵੜ ਸੇਵਾ ਸੰਘ, ਜਿਹੜੀ ਵੀ ਖੰਨੇ ਦੀ ਕੋਈ ਸੰਸਥਾ ਹੈ ਧਾਰਮਿਕ, ਉਹਦੇ ਵਿੱਚ ਇਹਨਾਂ ਦਾ ਯੋਗਦਾਨ ਪਹਿਲ ਦੇ ਆਧਾਰ ਤੇ ਉੱਪਰ। ਮੈਂ ਇੱਧਰ ਸਾਡੇ ਮਹਿਮਾਨ ਨੇ, ਮੈਂ ਨਹੀਂ ਜਾਣਦਾ, ਸਾਹਮਣੇ ਵੀ ਉਹ ਸ਼ਖਸੀਅਤਾਂ ਬੈਠੀਆਂ ਤੁਹਾਡੇ ਸਾਹਮਣੇ, ਜਿਹੜੀਆਂ ਸ਼ਹਿਰ ਦੇ ਵਿੱਚ ਕੋਈ ਵੀ ਧਾਰਮਿਕ ਸਮਾਗਮ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ, ਉਹਨਾਂ ਵਿੱਚ ਇਹਨਾਂ ਸੰਸਥਾਵਾਂ ਦਾ, ਇਹਨਾਂ ਲੋਕਾਂ ਦਾ ਯੋਗਦਾਨ ਰਹਿੰਦਾ ਹੈ। ਅੱਜ ਦਾ ਜੋ ਸਮਾਗਮ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਕੀਤਾ ਗਿਆ, ਇਹ ਪੰਜ ਸੱਤ ਲੋਕ ਇਹਨੇ ਆਗੂ ਜਿਹੜੇ ਨੇ ਲੱਗੇ ਰਹਿੰਦੇ ਨੇ। ਇੱਧਰ ਮੇਰੇ ਪਿੰਡ ਦਾ ਹੀ ਹੈ, ਇਹਨੂੰ ਕਹਿ ਦਈਏ, ਕਿਉਂਕਿ ਮੇਰੀ ਦੁਕਾਨ ਉੱਥੇ ਹੈ, ਪਿੰਡ ਹੈ ਇਹਨਾਂ ਦਾ। ਇਹ ਜਦੋਂ ਮੈਂ ਇੱਕ ਚੀਜ਼ ਨੋਟ ਕਰਦਾ ਹੁੰਦਾ, ਜਦੋਂ ਲੰਘਦਾ ਇਹ, ਇਹਦਾ ਆਲੇ ਦੁਆਲੇ ਬੂਟਿਆਂ ਉੱਪਰ ਹੀ ਨਿਗਾਹ ਹੁੰਦੀ ਹੈ ਵੀ ਬੂਟਿਆਂ ਨੂੰ ਪਾਣੀ ਲੱਗਿਆ ਕਿ ਨਹੀਂ ਲੱਗਿਆ। ਇੱਥੇ ਮੈਂ ਬੂਟਾ ਲਾਇਆ ਸੀ, ਉਹ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ। ਜੇਕਰ ਕੋਈ ਬੂਟਾ ਟੁੱਟਿਆ ਹੋਇਆ ਦਿਖਦਾ, ਫਿਰ ਆ ਜਾਂਦੇ ਆ, ਪੁੱਛਦੇ ਆ ਦੁਕਾਨਦਾਰ ਨੂੰ ਕਿ ਭਾਈ ਉਰੇ ਬੂਟਾ ਲਾਇਆ ਸੀ, ਟੁੱਟ ਕਾਹਤੇ ਗਿਆ, ਇਹ ਬੂਟਾ ਮੁਰਝਾ ਕਾਹਤੇ ਗਿਆ?
ਧਰਤੀ ਕਰੇ ਪੁਕਾਰ, ਨਾ ਕਰੋ ਰੁੱਖਾਂ ਤੇ ਵਾਰ। ਗੁਰੂ ਸਾਹਿਬ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਨੂੰ ਗੁਰੂ ਕਿਹਾ ਤੇ ਧਰਤੀ ਨੂੰ ਮਾਤਾ ਕਿਹਾ। ਅੱਜ ਧਰਤੀ ਪੁਕਾਰ ਕਰਦੀ ਆ, ਵਾਤਾਵਰਨ ਦੇ ਗੰਧਲਾ ਹੋ ਚੁੱਕਿਆ ਬਹੁਤ ਜ਼ਿਆਦਾ। ਇਹਨੂੰ ਸਾਫ਼ ਸੁਥਰਾ ਰੱਖਣਾ ਪੁੱਤਰਾਂ ਦਾ ਫਰਜ਼ ਹੁੰਦਾ। ਜਿਵੇਂ ਨਿੰਮਾ ਜੀ ਭਾਈ ਘਨ੍ਹਈਆ ਸੇਵਾ ਸੋਸਾਇਟੀ ਤੋਂ ਨਾਲ ਲਾ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਜਿਵੇਂ ਪੁਸ਼ਕਰ ਰਾਜ ਜੀ ਰਾਜ ਐਗਰੋ ਤੋਂ, ਹੰਸਰਾਜ ਬਰਾਨੀ ਜੀ, ਜਤਿੰਦਰ ਮਹਿਮੀ ਜੀ, ਹਰਵਿੰਦਰ ਸ਼ਾਂਟੂ ਜੀ, ਦਵਿੰਦਰ ਕੌਰ ਜੀ, ਚੰਦਨ ਨੇਗੀ ਜੀ, ਐਡਵੋਕੇਟ ਗੁਰਪ੍ਰੀਤ ਜੀ, ਰਾਹੁਲ ਗਰਗ ਬਾਵਾ ਜੀ, ਭੁਪਿੰਦਰ ਸਰਾਂ ਜੀ, ਰਾਜ ਮੈਂਗੋ ਜੀ, ਮੁਕੇਸ਼ ਸਿੰਘੀ ਜੀ, ਪੱਤਰਕਾਰ ਬੂਟਾ ਜੀ, ਸੱਤੂ ਜੀ, ਤਜਿੰਦਰ ਜੀ, ਸਾਡੇ ਪੰਡਿਤ ਜੀ, ਸਾਡੇ ਮਾਤਾ ਜੀ, ਭਾਈ ਘਨ੍ਹਈਆ ਸੇਵਾ ਸੋਸਾਇਟੀ ਦੇ ਨਾਲ ਪਰਿਵਾਰ ਦੇ ਹੋਰ ਮੈਂਬਰ, ਖਾਲਸਾ ਏਡ ਤੋਂ ਕੁਲਦੀਪ ਜੀ, ਦਲਜੀਤ ਥਾਪਰ ਜੀ, MC Gurmeet Nagpal ਜੀ, ਹਨੀ ਰੋਸ਼ਾ ਜੀ, ਹੋਰ ਦਰਜਾ ਬਦਰਜਾ ਜੇ ਕਿਸੇ ਦਾ ਨਾਮ ਲੈਣ ਤੋਂ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਕਿਉਂਕਿ ਆਪਾਂ ਪਰਿਵਾਰਕ ਮੈਂਬਰ ਆ। ਸਾਰੇ ਸ਼ਹਿਰ ਨੂੰ, ਦੇਸ਼ ਨੂੰ ਰਲ ਮਿਲ ਕੇ ਜੇ ਆਪਾਂ ਸਾਫ਼ ਸੁਥਰਾ ਬਣਾਉਣ 'ਚ ਕੋਈ ਕਾਰਜ ਕਰ ਸਕਦੇ ਹਾਂ ਤਾਂ ਰੁੱਖ ਲਗਾ ਕੇ, ਖੂਨਦਾਨ ਕਰਕੇ, ਕੀਮਤੀ ਜਾਨਾਂ ਬਚਾ ਕੇ। ਜਿਵੇਂ ਭਾਈ ਸਾਹਿਬ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜੀ ਇੱਕ ਐਂਬੂਲੈਂਸ ਇਹਨਾਂ ਨੂੰ ਮੁਹੱਈਆ ਕਰਾ ਕੇ ਦਿੱਤੀ। ਸਿੰਘੀ ਜੀ ਨੇ ਜਿਵੇਂ ਕਿਹਾ ਵੀ ਨਿੰਮਾ ਜੀ ਹਰ ਟਾਈਮ ਤਿਆਰ ਰਹਿੰਦੇ ਨੇ, ਸਾਨੂੰ ਡਰਾਈਵਰ ਦੀ ਬਹੁਤ ਲੋੜ ਹੁੰਦੀ ਆ। ਇਹ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਕੰਮ ਕਰਦੇ ਆ ਸਾਰੇ। ਸਾਡਾ ਇਹ ਫਰਜ਼ ਬਣਦਾ ਕਿ ਜੇ ਕਿਸੇ ਦੇ ਦੁੱਖ ਤਕਲੀਫ ਆਉਂਦੀ ਆ ਤਾਂ ਸਾਡਾ ਖੜਨ ਦਾ ਫਰਜ਼ ਬਣਦਾ। ਸਾਰੇ ਨਹੀਂ, ਜਿਵੇਂ ਮਹਿੰਦਰੋ ਜੀ ਨੇ ਪਹਿਲਾਂ ਕਿਹਾ ਵੀ 1,90,000 ਦੇ ਵਿੱਚੋਂ ਗਿਣਵੇਂ ਚੁਣਵੇਂ 200 ਜਾਂ 300 ਬੰਦਾ ਹੋਊਗਾ ਜਿਹੜੇ ਸਮਾਜ ਸੇਵਾ ਕਰਦੇ ਨੇ। ਸਮਾਜ ਸੇਵਾ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਗੁਰੂ ਮਹਾਰਾਜ ਨੇ ਇਹ ਡਿਊਟੀ ਲਾਈ ਹੋਈ ਆ, ਜਿਹਨੇ ਸੇਵਾ ਕਰਨੀ ਆ ਉਹਦੇ ਹਿੱਸੇ ਸੇਵਾ ਆਉਣੀ ਆ। ਤਾਂ ਸਾਨੂੰ ਇਹ ਆਪਣਾ ਫਰਜ਼ ਸਮਝਦੇ ਹੋਏ ਸਾਰਿਆਂ ਨੂੰ ਇੱਕ ਹੋ ਕੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ, ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ। ਜੇ ਕੋਈ ਪੈਸੇ ਨਾਲ ਨਹੀਂ ਮਦਦ ਕਰ ਸਕਦਾ, ਖੂਨਦਾਨ ਇੱਕ ਇਹੋ ਜਿਹਾ ਦਾਨ ਆ ਜਿਹਨੂੰ ਅਸੀਂ ਦਾਨ ਕਰਕੇ ਬਹੁਤ ਕੀਮਤੀ ਜਾਨ ਬਚਾ ਸਕਦੇ ਹਾਂ। ਜਾਨ ਗਈ ਹੋਈ ਵਾਪਸ ਨਹੀਂ ਆਉਂਦੀ, ਖੂਨਦਾਨ ਕਰਕੇ ਜਾਨ ਬਚਾਈ ਜਾ ਸਕਦੀ ਹੈ। ਕਈ ਵਾਰ ਖੂਨਦਾਨ ਤੋਂ ਬਿਨਾਂ ਕੀਮਤੀ ਜਾਨਾਂ ਚਲੀ ਜਾਂਦੀਆਂ ਨੇ। ਮੇਰੇ ਇੱਕ ਵਾਰ ਦੋਸਤ ਨੇ ਸਾਨੂੰ ਇੱਥੇ ਕਿਹਾ ਵੀ ਆਪਾਂ ਖੂਨਦਾਨ ਕਰਕੇ ਆਉਣਾ ਦਿੱਲੀ। ਅਸੀਂ ਤਿੰਨ ਜਾਣੇ ਬੈਠੇ ਸੀਗੇ।
ਖੜੋ ਜੀ, ਤੁਸੀਂ ਵੀ, ਤੁਸੀਂ ਵੀ ਖੜੋ ਜੀ।
ਥੋੜੀ ਜਿਹੀ ਪਿੱਛੇ ਹੋ ਕੇ,
ਪਿੱਛੋਂ ਖਿੱਚ ਲਓ। ਸਾਹਿਬ, ਇੱਧਰ ਆ ਜਾਓ। ਖਾਲਸਾ ਜੀ ਆ ਜਾਓ, ਬਾਬਾ ਜੀ। ਔਰ ਇਸ ਬੱਚੀ ਨੇ ਵਾਅਦਾ ਮੈਂ ਬੇਨਤੀ ਕਰਦਾ ਜੀ, ਔਰ ਇਹਨਾਂ ਬਾਰੇ ਸਾਰਾ ਜੱਗ ਜਾਣਦਾ ਹੈ, ਹਰ ਸਮੇਂ ਮੂਹਰੇ ਰਹਿੰਦੇ ਨੇ। ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਜਦੋਂ ਵੀ ਇਹਨਾਂ ਨੂੰ ਯਾਦ ਕਰਦੀ ਹੈ, ਚਾਹੇ ਕਹੀਆਂ ਦੀ ਲੋੜ ਹੋਵੇ, ਖੁਰਪਿਆਂ ਦੀ ਲੋੜ ਹੋਵੇ, ਰੁੱਖ ਲਗਾਉਣ ਲਈ ਸਾਨੂੰ ਐਵੇਂ ਦੇ ਔਜ਼ਾਰਾਂ ਦੀ ਲੋੜ ਪੈਂਦੀ ਹੈ, ਤਾਂ ਇਹ ਮੂਹਰੇ ਹੋ ਕੇ ਕਰਦੇ ਨੇ। ਧੰਨਵਾਦ ਕਰਦੇ ਹਾਂ ਇਹਨਾਂ ਦਾ।
ਸਾਹਮਣੇ ਆ ਜਾਓ, ਤੁਸੀਂ ਜਾਓ।
ਸਾਹਿਬ ਖੜੋ ਨਾਲ। ਓਂਕਾਰ ਬ੍ਰਦਰਸ, ਉਹ ਵੀ ਆ ਜਾਣ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਭਰਾਵਾਂ ਨੂੰ ਇਕੱਠੇ ਹੀ ਰੱਖਣਾ ਆਪਾਂ।
ਆ ਜਾ ਵੀਰੇ, ਆ ਜਾ।
ਛੱਡ ਦੋ ਜਾ।
ਇੱਥੇ ਵਿਚਾਲੇ ਕਰੋ। ਇੱਕੋ ਫੋਟੋ ਹੀ ਲੈਣ ਤੋਂ। ਲਾਓ ਗੁਰਵਿੰਦਰ ਜੀ, ਹੱਥ ਲਾਓ।
ਜਾਓ, ਜਾਓ।
ਹੁਣ ਮੈਂ ਬੇਨਤੀ ਕਰ ਝੁੱਗੀ ਝੋਪੜੀ ਸਕੂਲ ਤੋਂ ਜੀ, ਸੇਵਾਵਾਂ ਨੇ ਅਨਮੋਲ। ਆਓ ਜੀ ਨੇਗੀ ਸਾਹਿਬ।
ਮੈਂ ਤੇਰੇ ਬਗੈਰ ਵੀ ਜੋੜੀ, ਤੁਹਾਡੇ ਬਗੈਰ ਵੀ ਜੋੜੀ, ਬਾਰੀ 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 ਬਾਰੀ, ਸਾਰਿਆਂ ਦੀ ਜੋੜੀ ਜ਼ਰੂਰੀ ਹੈ।
ਮੇਰਾ ਗੁਆਂਢੀ ਆ ਭਾਈ।
ਅੱਛਾ, ਤੁਸੀਂ ਵੀ ਆਓ ਫਿਰ। ਇੰਦਰ ਜੀ, ਅੱਗੇ ਆ ਜਾਓ, ਅੱਗੇ ਆ ਜਾਓ।
ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਅੱਜ ਬੂਟੇ ਲਗਾਉਣ ਦੀ ਜਿਹੜੀ ਮੁਹਿੰਮ ਹੈ, ਉਹਦਾ ਆਗਾਜ਼ ਕੀਤਾ ਨਵੇਂ ਸਾਲ ਲਈ 2025 ਦਾ। ਤੇ ਰੁੱਖ ਲਗਾਉਣੇ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਬਹੁਤ ਜ਼ਰੂਰੀ ਨੇ।
ਰੁੱਖ ਜਿੰਨੇ ਵੀ ਜ਼ਿਆਦਾ ਤੋਂ ਜ਼ਿਆਦਾ ਲਗਾਏ ਜਾ ਸਕਣ, ਲਗਾਏ ਜਾਣੇ ਚਾਹੀਦੇ ਨੇ, ਕਿਉਂਕਿ ਸਾਡੀ ਧਰਤੀ ਦਾ ਜਿਹੜਾ ਇਨਵਾਇਰਮੈਂਟ ਹੈ, ਜਿਹੜਾ ਸਾਡਾ ਵਾਤਾਵਰਣ ਹੈ, ਉਹ ਬਹੁਤ ਦੂਸ਼ਿਤ ਹੋ ਚੁੱਕਿਆ ਹੈ। ਡਸਟ ਔਰ ਇੰਨੀ ਜ਼ਿਆਦਾ ਧੂੜ ਮਿੱਟੀ ਔਰ ਬਾਰਿਸ਼ ਦੀ ਕਮੀ, ਸਾਰੀ ਚੀਜ਼ਾਂ ਅਸੀਂ ਝੇਲ ਰਹੇ ਹਾਂ। ਤੋ ਇਸ ਤੋਂ ਬਚਣ ਲਈ ਸਾਨੂੰ ਰੁੱਖ ਲਗਾਉਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਰੁੱਖ ਸਾਡੇ ਆਕਸੀਜਨ ਪੈਦਾ ਕਰਦੇ ਨੇ, ਕਾਰਬਨ ਡਾਈਆਕਸਾਈਡ ਨੂੰ ਖਤਮ ਕਰਕੇ ਆਕਸੀਜਨ ਪੈਦਾ ਕਰਦੇ ਨੇ। ਪ੍ਰਾਣ ਵਾਯੂ ਜਿਹੜੀ ਆਕਸੀਜਨ ਹੈਗੀ ਹੈ, ਉਸ ਦੀ ਸਿਰਜਣਾ ਕਰਦੇ ਨੇ। ਰੁੱਖਾਂ ਦਾ ਕੋਈ ਦੇਣ ਨਹੀਂ ਦਿੱਤਾ ਜਾ ਸਕਦਾ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਅੱਜ ਇਸ ਸੰਸਥਾ ਦੇ ਨਾਲ ਜੁੜ ਕੇ ਇਸ ਮੁਹਿੰਮ ਦਾ ਹਿੱਸਾ ਬਣਿਆ ਤੇ ਮੈਂ ਹਮੇਸ਼ਾ ਹੀ ਇਹਨਾਂ ਦੇ ਨਾਲ ਹੱਥ ਹੱਥ ਨਾਲ ਹੱਥ ਮਿਲਾ ਕੇ ਖੜ੍ਹਾ ਰਹਾਂਗਾ।
ਬੜਾ ਅੱਜ ਦਾ ਦਿਨ ਸਾਨੂੰ ਬੜਾ ਵਧੀਆ ਮਹਿਸੂਸ ਹੋ ਰਿਹਾ। ਰੁੱਖ ਲਾਓ ਧਰਤੀ ਬਚਾਓ, ਭਾਈ ਘਨ੍ਹਈਆ ਜੀ ਸੁਸਾਇਟੀ ਵੱਲੋਂ ਜਿਹੜਾ ਹੈ ਉਪਰਾਲਾ ਹਰ ਸਾਲ ਦੇ ਸਟਾਈਲ ਵਿੱਚ ਕੀਤਾ ਜਾਂਦਾ ਹੈ। ਅਸੀਂ ਸਾਰੇ ਲੋਕ ਇਸ ਦੀ ਸਰਾਹਨਾ ਵੀ ਕਰਦੇ ਹਾਂ ਤੇ ਅੱਗੇ ਵੀ ਇਸ ਤਰ੍ਹਾਂ ਹੀ ਅਸੀਂ ਕਰਦੇ ਰਹਾਂਗੇ। ਦੇਖੋ, ਲਾਓ ਰੁੱਖ ਪਾਓ ਸੁੱਖ, ਰਹੂਗਾ ਰੁੱਖ ਰਹੂਗਾ ਮਨੁੱਖ, ਇਹ ਬਹੁਤ ਜ਼ਰੂਰੀ ਹੈ। ਇਹ ਕੁਦਰਤ ਦੀ ਦੇਣ ਹੈ, ਨੇਚਰ ਦੀ ਦੇਣ ਹੈ। ਆਪਾਂ ਲੋਕ ਜਿਹੜਾ ਹੈ ਇਹਦੇ ਨਾਲ ਛੇੜਛਾੜ ਕਰਦੇ, ਇਹ ਠੀਕ ਨਹੀਂ ਹੈਗੀ। ਕੋਸ਼ਿਸ਼ ਕਰਦੇ ਹਾਂ, ਜੇ ਤੁਸੀਂ ਕਦੇ ਪਹਿਲਾਂ ਤਾਂ ਇਹ ਹੈ ਵੀ ਦਰਖਤ ਨਹੀਂ ਵੱਢਣਾ ਚਾਹੀਦਾ। ਜੇ ਤੁਹਾਡੀ ਕਿਤੇ ਬਾਹਲੀ ਮਜਬੂਰੀ ਹੈ, ਕਿਤੇ ਕੋਈ ਸੁੱਕਾ ਦਰਖਤ ਇਸ ਤਰ੍ਹਾਂ ਲੱਗਦਾ, ਤਾਂ ਜੇ ਇੱਕ ਵੱਢਦੇ 10 ਪਹਿਲਾਂ ਤਿਆਰ ਕਰੋ। ਤਾਂ ਮੈਂ ਤਾਂ ਇੰਨਾ ਕੁ ਇਹੀ ਮੈਸੇਜ ਦੇਣਾ ਚਾਹੂੰਗਾ, ਇਹੀ ਸੰਦੇਸ਼ ਲੋਕਾਂ ਨੂੰ ਦੇਣਾ ਚਾਹੁੰਦਾ, ਜਿਹੜਾ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਉਪਰਾਲਾ, ਇਹਦੇ ਨਾਲ ਅਸੀਂ ਖੜ੍ਹੇ ਹਾਂ, ਅਸੀਂ ਇਹਨਾਂ ਦੇ ਮੈਂਬਰ ਵੀ ਹੈਗੇ, ਕਰਦੇ ਰਹਾਂਗੇ, ਕਰਦੇ ਰਹੇ। ਤੇ ਮੈਂ ਕਹਿੰਦਾ ਵੀ ਧਰਤੀ ਬਚਾਓ, ਰੁੱਖ ਲਾਓ ਧਰਤੀ ਬਚਾਓ ਮੁਹਿੰਮ ਬਹੁਤ ਜ਼ਰੂਰੀ ਹੈ। ਤਾਂ ਤੁਹਾਡੇ ਸਾਰੇ ਲੋਕਾਂ ਦਾ ਧੰਨਵਾਦ ਹੈ। ਸਾਡੇ ਪੁਸ਼ਕਰ ਰਾਜ ਜੀ ਖੜ੍ਹੇ, ਸਾਡੇ ਬੜੇ ਸਤਿਕਾਰਯੋਗ ਨੇ, ਹਰ ਪਾਸੇ ਸਾਨੂੰ ਇਹਨਾਂ ਦਾ ਸਾਥ ਹੈ, ਸਹਿਯੋਗ ਹੈ। ਤਾਂ ਮੈਂ ਫਿਰ ਇਹੀ ਅਪੀਲ ਕਰਦਾ, ਰੁੱਖ ਲਾਓ, ਵਾਤਾਵਰਣ ਬਚਾਓ, ਧਰਤੀ ਬਚਾਓ।
ਹਾਂਜੀ ਨਿੰਮਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਆਗਾਜ਼ ਕੀਤਾ ਅੱਜ?
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਾਬਾ ਨਾਨਕ ਜੀ ਕਹਿ ਕੇ ਗਏ ਨੇ, ਅੱਜ ਜੇ ਆਪਾਂ ਧਰਤੀ ਮਾਂ ਨੂੰ ਬਚਾਉਣਾ ਹੈ ਤਾਂ ਰੁੱਖ ਲਗਾਉਣੇ ਸਾਨੂੰ ਬਹੁਤ ਜ਼ਰੂਰੀ ਨੇ। ਧਰਤੀ ਮਾਂ ਦਾ ਦਰਜਾ ਦਿੱਤਾ ਗਿਆ ਬਾਣੀ ਵਿੱਚ। ਸੋ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ, ਜੋ ਕਿ ਹਰ ਸਾਲ 10,000 ਰੁੱਖ ਲਗਾਉਣ ਦਾ ਟੀਚਾ ਲੈ ਕੇ ਚੱਲਦੀ ਹੈ, ਅੱਜ ਇੱਕ ਵਾਰ ਫਿਰ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2025 ਦਾ ਆਗਾਜ਼ ਕੀਤਾ ਗਿਆ। ਮੇਰੇ ਨਾਲ ਸੰਸਥਾ ਦੇ ਸਾਰੇ ਮੈਂਬਰ ਖੜ੍ਹੇ ਨੇ, ਮੌਜੂਦ ਨੇ, ਸਾਡੇ ਕੁਲਦੀਪ ਸਿੰਘ ਜੀ, ਜਤਿੰਦਰ ਸਿੰਘ ਜੀ, ਭੈਣ ਨੇਹਾ ਸਾਲਦੀ ਜੀ, ਭੈਣ ਦਵਿੰਦਰ ਕੌਰ ਜੀ।
ਸਮੂਹ ਸ਼ਹਿਰ ਦੇ ਉਹ ਪਤਵੰਤੇ ਸੱਜਣ ਜਿਹੜੇ ਵਾਤਾਵਰਣ ਪ੍ਰੇਮੀ ਨੇ, ਵੱਖੋ ਵੱਖ ਸਮਾਜਿਕ ਸੰਸਥਾਵਾਂ ਦੇ ਨੁਮਾਇੰਦੇ ਨੇ, ਸਾਰਿਆਂ ਨੇ ਸ਼ਿਰਕਤ ਕੀਤੀ। ਤਹਿ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਦੇ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਦੇ ਵਿੱਚ ਹਿੱਸਾ ਲਿਆ। ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਆਪ ਸਭ ਨੂੰ ਇੱਕ ਵਾਅਦਾ ਕਰਦੀ ਹੈ, ਵਾਤਾਵਰਨ ਨੂੰ ਬਚਾਉਣ ਲਈ ਅਸੀਂ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਸੋ ਇਸ ਦੇ ਲਈ ਪੂਰੇ ਸ਼ਹਿਰ ਦੀ ਔਰ ਪਿੰਡ ਵਾਸੀਆਂ ਦੀ ਵੀ ਸਾਨੂੰ ਮਦਦ ਦੀ ਲੋੜ ਹਮੇਸ਼ਾ ਰਹੇਗੀ। ਇਸ ਲਈ ਆਪ ਸਭ ਨੂੰ ਵੀ ਬੇਨਤੀ ਹੈ, ਆਪ ਸਭ ਵੀ ਜ਼ਰੂਰ ਜਦੋਂ ਵੀ ਕਿਤੇ ਰੁੱਖ ਰੋਪਣ ਹੁੰਦਾ ਹੈ, ਪੌਦੇ ਲਗਾਏ ਜਾਂਦੇ ਨੇ, ਉੱਥੇ ਸ਼ਿਰਕਤ ਵੀ ਕਰੋ। ਉਸ ਦੇ ਨਾਲ ਨਾਲ ਰੁੱਖ ਲਗਾਉਣ ਤੋਂ ਬਾਅਦ ਜਦੋਂ ਕਿ ਸੰਸਥਾਵਾਂ ਰੁੱਖ ਲਗਾ ਕੇ ਚਲੇ ਜਾਂਦੀਆਂ ਤੁਹਾਡੇ ਏਰੀਏ ਦੇ ਵਿੱਚ, ਤਾਂ ਉੱਥੇ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਤੁਸੀਂ ਲਓ। ਇੰਨਾ ਕੁਝ ਕਹਿੰਦੇ ਹੋਏ ਅਸੀਂ ਧੰਨਵਾਦ ਕਰਦੇ ਹਾਂ ਸਮੂਹ ਸ਼ਹਿਰ ਵਾਸੀਆਂ ਦਾ, ਵਾਤਾਵਰਣ ਪ੍ਰੇਮੀਆਂ ਦਾ। ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ,
ਧਰਤੀ ਬਚਾਓ। ਧਰਤੀ ਬਚਾਓ। ਧਰਤੀ ਬਚਾਓ। ਧਰਤੀ ਬਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਜਿਹੜੀ ਹਰੇਕ ਸਾਲ 10,000 ਰੁੱਖ ਲਗਾਉਣ ਦਾ ਜੋ ਟੀਚਾ ਹੁੰਦਾ ਹੈ, ਉਸ ਦੀ ਅੱਜ 2025 ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2025 ਦੀ ਜਿਹੜੀ ਸ਼ੁਰੂਆਤ ਆ, ਉਹ ਅੱਜ ਹੋ ਗਈ ਹੈ। ਤੇ ਆਓ ਆਪਾਂ ਰਲ ਮਿਲ ਕੇ ਇਸ ਧਰਤੀ ਮਾਤਾ ਨੂੰ ਬਚਾਈਏ, ਆਪਣੇ ਵਾਤਾਵਰਨ ਨੂੰ ਬਚਾਈਏ ਤੇ ਵੱਧ ਤੋਂ ਵੱਧ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2025 ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਆਗਾਜ਼ ਹੋ ਚੁੱਕਿਆ ਹੈ। Save tree, save environment, save earth. Save tree, save environment, save earth.